ਭਾਜੀ ਸਰਕਾਰ ਇਹ ਬਹੁਤ ਪਹਿਲੇ ਸਮੇਂ ਤੋਂ ਕਿਲੋਮੀਟਰ ਸਕੀਮ ਦਾ ਟੈਂਡਰ ਹੋ ਰਹੀ ਹੈ ਵਾਰ-ਵਾਰ ਇਹਨੂੰ ਪੋਸਟਪੋਨ ਕਰ ਰਹੀ ਹੈ ਠੀਕ ਹੈ ਜੀ ਜਦੋਂ ਹਰ ਵਾਰ ਕਰੋਨਾ ਪੋਸਟਪੋਨ ਹੁੰਦਾ ਤੇ ਸਾਡਾ ਪ੍ਰੋਗਰਾਮ ਵੀ ਨਾਲ ਪੋਸਟਪੋਨ ਕਰ ਦਿੱਤਾ ਜਾਂਦਾ ਠੀਕ ਹੈ ਜੀ ਉਹਨਾਂ ਸਰਕਾਰ ਨੇ ਆਪਣੀਆਂ ਰੈਲੀਆਂ ਲਗਾਉਣੀਆਂ ਸੀ ਜਿਵੇਂ ਕਿ ਨਨਪੁਰ ਸਾਹਿਬ 350 ਸਾਲਾ ਮਨਾਇਆ ਗਿਆ ਕੱਲ ਡੇਰਾ ਬਾਬਾ ਨਾਨਕ ਪ੍ਰੋਗਰਾਮ ਕੀਤਾ ਗਿਆ ਉਦੋਂ ਉਦੋਂ ਤੱਕ ਸਰਕਾਰ ਸਾਰਾ ਕੁਝ ਪੋਸਟਪੋਨ ਕਰਦੀ ਰਹੀ ਹੈ ਠੀਕ ਹੈ ਜੀ ਹੁਣ ਆਪਣੇ ਪ੍ਰੋਗਰਾਮ ਸਰਕਾਰ ਨੇ ਲਗਾ ਲਏ ਆ ਤੇ ਅੱਜ ਅਸੀਂ ਹੱਲੇ ਬੰਦ ਕਰਨ ਦੀ ਕਾਲ ਨਹੀਂ ਦਿੱਤੀ ਸੀ ਅਸੀਂ ਇਹ ਕਿਹਾ ਸੀ ਵੀ ਜੇ ਟੈਂਡਰ ਖੁੱਲੂਗਾ ਤੇ ਦੁਪਹਿਰੇ ਇੱਕ ਵੇਟਵਾਰ ਬੰਦ ਕੀਤਾ ਜਾਏਗਾ ਬੰਦ ਕਰਨ ਦਾ ਕਿਸੇ ਨੂੰ ਨਹੀਂ ਦੱਸਿਆ ਗਿਆ ਸੀ ਬਟ ਸਵੇਰੇ ਸਵੇਰੇ ਸਰਕਾਰ ਨੇ ਨਹੀਂ ਸ਼ਕਤੀ ਦਿਖਾਈ ਆ ਸਾਡੇ ਜਿਹੜੇ ਮੇਨ ਪ੍ਰਧਾਨ ਸੈਂਟਰ ਬੋਡੀ ਦੇ ਸ਼ਮਸ਼ੇਰ ਸਿੰਘ ਜੀ ਸਾਡੇ ਚੇਅਰਮੈਨ ਸਾਹਿਬ ਇਹਨਾਂ ਨੂੰ ਸਾਰਿਆਂ ਦੇ ਘਰਾਂ 'ਚ ਸਵੇਰੇ 4 ਵਜੇ ਪੁਲਿਸ ਪਹੁੰਚੀ ਆ ਰੇਡ ਕਰਨ ਹੁਣ ਜਿਹੜੇ ਪ੍ਰਧਾਨ ਮੰਨ ਲਓ ਸਾਡੇ ਬਾਹਰ ਆ ਠੀਕ ਆ ਉਹਨਾਂ ਦੇ ਵਾਈਫ ਘਰੇ ਆ ਪਰਿਵਾਰ ਘਰੇ ਆ ਇਹ ਕਿੱਥੋਂ ਦਾ ਹੁਕਮ ਆ ਵੀ ਅਸੀਂ ਉਹਨਾਂ ਦੇ ਘਰੇ ਜਾ ਕੇ ਰੇਡ ਕਰੀਏ ਇਸ ਲਈ ਸੈਂਟਰ ਬੋਡੀ ਦੇ ਕਹਿਣ ਤੇ ਪੂਰੇ ਪੰਜਾਬ ਦੀ ਸਰਵਿਸ ਬੰਦ ਆ ਜਿੱਥੇ ਜਿੱਥੇ ਸਾਡੀਆਂ ਬੱਸਾਂ ਖੜੀਆਂ ਉੱਥੇ ਖੜੀਆਂ ਰਹਿਣਗੀਆਂ ਬੱਸ ਸਟੈਂਡ ਬੰਦ ਆ ਟੋਟਲ ਮੁਕੰਮਲ ਸਰਵਿਸ ਬੰਦ ਕੀਤੀ ਗਈ ਆ ਸੈਂਟਰ ਬੋਡੀ ਦਾ ਅਗਲਾ ਹੁਕਮ ਆਊਗਾ ਤੇ ਉਹਨਾਂ ਤੇ ਅਸੀਂ ਵੇਟ ਕਰਕੇ ਫਿਰ ਖੋਲ੍ਹਾਂਗੇ ਤੇ ਜਿਹੜੇ ਗ੍ਰਿਫਤਾਰ ਕਿੱਥੇ ਗਏ ਨੇ ਕਿਹਨਾਂ ਕਿੱਥੇ ਗਏ ਨੇ ਕਿਤੂ ਕਿਤੂ ਕਿੱਥੇ ਗਏ ਨੇ ਉਹਨਾਂ ਦੇ ਅੰਦਰ ਤੋਂ ਵੀ ਕੋਈ ਹੋਰ ਡਿਟੇਲ ਨਹੀਂ ਜਲੰਧਰ ਤੋਂ ਨਹੀਂ ਜਿਵੇਂ ਸਾਡੇ ਪ੍ਰਧਾਨ ਸਾਡੇ ਚੇਅਰਮੈਨ ਸਾਹਿਬ ਸਾਡੇ ਦੀ ਪੂਰੀ ਜਿਹੜੇ ਸੈਂਟਰ ਬੋਡੀ ਦੇ ਆ ਉਹ ਅਮਰਸਰ ਤੋਂ ਉਹਨਾਂ ਦੇ ਘਰੋਂ ਉਹਨਾਂ ਨੂੰ ਰੈਸਟ ਕੀਤਾ ਗਿਆ ਸ਼ਮਕੀਰ ਸਿੰਘ ਢੱਲੂ ਲੁਧਿਆਣੇ ਦੀਪੂ ਤੋਂ ਉਹਨਾਂ ਨੂੰ ਰੈਸ਼ਟ ਕੀਤਾ ਗਿਆ ਹੋਰ 15 16 ਬੰਦੇ ਜਿਹੜੇ ਹੋਰ ਦੀਪੂਆਂ ਦੇ ਪ੍ਰਧਾਨ ਅਰੈਸਟ ਕੀਤੇ ਗਏ ਇਸ ਵੇਲੇ ਸੋ। ਤਾਂ ਹੁਣ ਤੱਕ ਸਰਕਾਰ ਕਿਤਨੇ ਕਿਤਨੇ ਸ਼ਵਾਸ਼ਨ ਦਿੰਦੀ ਸੀ ਪੋਸਟਪਨ ਕਰਦੀ ਸੀ ਤਾਂ ਅਗਲੀ ਉਹ ਪੋਸਟਪੋਨ ਕਰਦੇ ਸੀ ਵੀ ਸਾਡਾ ਪ੍ਰੋਗਰਾਮ ਨਾ ਖੜਾ ਹੋਵੇ। ਆਪਣੇ ਨਗਾਲੇ ਉਹਨਾਂ ਨੇ 350 ਸਾਲਾਂ ਦੀਆਂ ਗੱਡੀਆਂ ਮੰਗੀਆਂ ਸਾਰੀਆਂ ਗੱਡੀਆਂ ਗਈਆਂ। ਸਾਡੇ ਸਾਰੇ ਬੰਦੇ ਚਾਰ ਚਰਦੇ ਨੇ ਉੱਥੇ ਰਹੇ ਹੱਲੇ ਵੀ ਮਿੰਨੀਆਂ ਉੱਥੇ ਚੱਲ ਰਹੀਆਂ ਬੰਦੇ ਡਿਊਟੀ ਕਰ ਰਹੇ। ਤੇ ਹੁਣ ਕੱਲ ਡੇਰਾ ਬਾਬਾ ਨਾਨਕ ਪ੍ਰੋਗਰਾਮ ਲੰਘਿਆ ਆ ਉਹ ਵੀ ਸਤਬੰਗੀਆਂ ਗੱਡੀਆਂ جا کے ਆਈਆਂ ਹੁਣ ਆਪਣੇ ਪ੍ਰੋਗਰਾਮ ਨਗਾਲੇ ਅੱਜ ਅੱਜ ਜੇ ਟੈਂਡਰ ਖੋਲ੍ਹਦੇ ਸੀ ਤਾਂ ਫੇਰ ਬੰਦ ਕਰਨਾ ਹੀ 1 ਵਜੇ ਅਸੀਂ ਥੋੜੀ ਪਹਿਲਾਂ ਬੰਦ ਕਰਨਾ ਸੀ ਤਾਂ ਹੁਣ ਅਗਲੀ ਰਣਨੀਤੀ ਕੀ ਹੈ ਅਗਲੀ ਭਾਜੀ ਹੁਣ ਜਿਵੇਂ ਤੁਹਾਡੇ ਸਭ ਦੱਸਿਆ ਤੁਹਾਨੂੰ ਸੈਂਟਰਲ ਬਾਡੀ ਸਾਡੇ ਜਿੰਨੇ ਮੋਤਵਾਨ ਬੰਦੇ ਆ ਉਹਨਾਂ ਦੇ ਘਰਾਂ ਚ ਅਰੈਸਟ ਕੀਤਾ ਗਿਆ ਉਹਨਾਂ ਨੂੰ ਹੁਣ ਉਹ ਸੈਂਟਰਲ ਬਾਡੀ ਅੱਗੇ ਜੋ ਕਾਲ ਦੇਊਗੀ ਉਹਨੇ ਚਿਰਤਾ ਖੱਲੇ ਮੁਕੰਮਲ ਬੰਦਾ ਬਸਟਾਂ ਵੀ ਬੰਦ ਰਹਿਣਗੇ ਤੇ ਸਾਡੀ ਟੋਟਲੀ ਜਿੱਥੇ ਜਿੱਥੇ ਗੱਡੀ ਖੜੀ ਉੱਥੇ ਖੜੀ ਰਹੋ ਮੁਕੰਮਲ ਸਰਵਿਸ ਬੰਦ ਰਹੂਗੀ